ਦੋਸਤੋ, ਅਸੀਂ ਨਸ਼ਿਆਂ ਤੇ ਵੀ ਕੰਮ ਕਰ ਰਹੇ ਹਾਂ। ਯੋਗ ਕੇਂਦਰ ਸਤੀਆਵਾਲਾ ਵਿਖੇ ਜੇ ਕੋਈ ਬੱਚਾ ਨਸ਼ਿਆਂ ਦੇ ਵਿੱਚ ਫਸ ਚੁੱਕਾ ਹੈ, ਨਸ਼ਿਆਂ ਤੋਂ ਪੀੜਤ ਹੈ, ਤਾਂ ਯੋਗ ਦੁਆਰਾ ਹੀ ਉਹਨਾਂ ਨੂੰ ਨਸ਼ਿਆਂ 'ਚੋਂ ਅਸੀਂ ਕੱਢਣ ਦਾ ਯਤਨ ਕਰਦੇ ਹਾਂ ਔਰ ਸਾਨੂੰ ਬੜੇ ਅੱਛੇ ਨਤੀਜੇ ਮਿਲ ਰਹੇ ਨੇ। ਅਸੀਂ ਕੋਈ ਤਸ਼ੱਦਦ ਨਹੀਂ ਕਰਦੇ, ਕੋਈ ਕੁੱਟਮਾਰ ਨਹੀਂ ਹੈ। ਜੋ ਆਮ ਸੈਂਟਰਾਂ 'ਚ ਤੁਸੀਂ ਬੱਚੇ ਭੇਜਦੇ ਹੋ ਤਾਂ ਉੱਥੇ ਕਈ ਤਰ੍ਹਾਂ ਦੇ ਸਖਤੀਆਂ ਹੁੰਦੀਆਂ ਨੇ, ਕੋਈ ਸਖਤੀ ਨਹੀਂ ਹੈ। ਯੋਗ ਕਰਵਾਉਂਦੇ ਹਾਂ ਤੇ 15 ਕੁ ਦਿਨ ਦੇ ਵਿੱਚ ਜੋ ਵੀ ਉਹ ਨਸ਼ਾ ਖਾਂਦਾ, ਉਹ ਆਪਣੇ ਆਪ ਉਹਦੇ ਸਰੀਰ 'ਚ ਤਾਕਤ ਆ ਜਾਂਦੀ ਤੇ ਛੱਡ ਜਾਂਦਾ। ਹੁਣ ਤੱਕ ਸਾਡੇ ਕੋਲੇ ਅਨੇਕਾਂ ਰਿਜ਼ਲਟ ਇੱਦਾਂ ਦੇ ਹੈਗੇ ਨੇ। ਤੁਹਾਡਾ ਵੀ ਕੋਈ ਬੱਚਾ, ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਇਸ ਤਰ੍ਹਾਂ ਦੀ ਸਮੱਸਿਆ ਦੇ ਵਿੱਚ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਮੋਬਾਈਲ ਨੰਬਰ 9417249640, ਪਿੰਡ ਸਤੀਏਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਤੁਹਾਡਾ ਸਾਰਿਆਂ ਦਾ ਧੰਨਵਾਦ।